ਵੇਚ ਤੁਸੀਂ ਐਮਪੀ ਹੋਏ ਤੁਸੀਂ ਆ ਮੰਤਰੀ ਹੋਏ ਅਮਰ ਸਾਹਿਬ ਨੇ ਲੋਖਾਨ ਤੋਂ ਨਵਾਂਟਾ ਮੁਚੜ ਕੇ ਦਿੱਲੀ ਭੇਜ ਲੋਕ ਸਭਾ ਦੇ ਮੈਂਬਰ ਹੈ ਬਿਜਾਏ ਇਹ ਦੇ ਸਭ ਕੇ ਮੈਂ ਗੱਲਾਂ ਕਰਾਂ ਮੈਂ ਤਲਵਿੰਦਰ ਧਾਲੀਵਾਲ ਲੋਕਾਂ ਨੂੰ ਦੱਸਾਂ ਕਿ ਮੈਂ ਪੌਣੇ 2 ਸਾਲ ਚ ਸਰਦਾਰ ਭਗਵੰਤ ਸਿੰਘ ਮਾਨ ਦੀ ਕੈਬਨਟ ਦੇ ਵਿੱਚ ਜਿਹੜੇ ਵੀ ਨੂੰ ਕੰਮ ਦਿੱਤੇ ਮੈਂ ਕੀਤੇ ਇੱਕ ਵੀ ਕੀਤੇ ਸਿੱਧੂ ਸਾਹਿਬ ਆਪਣੇ ਕੰਮ ਦੱਸੋ ਸਰ ਜੈ ਹਾਤ ਥੁੱਕਦਾ ਉਹਦੇ ਦਾ ਪੰਜਾਬ ਚ ਥੁੱਕਦਾ ਵੜੇ ਦੀ ਪੱਕਾ ਗੱਲਾਂ ਦਾ ਇਹ ਗੱਲਾਂ ਗੁੱਲਾਂ ਬਹੁਤ ਹੋ ਗਈਆਂ ਇੱਥੇ ਕਦੀ ਗਰਾਉਂਡ ਤੇ ਦੱਸੋ ਜੋ ਕਿਹਦੇ ਨਾਲ ਨੇ ਕਲੀਅਰ ਕੱਪ ਕੰਮ ਕਿਹਦੇ ਨਾਲ ਸਾਲ ਉਹ ਕੱਲ ਕੱਲ ਬੜੀ ਸਿੱਖਾਂ ਦੀ ਗੱਲ ਕਰਦੇ ਸਦੋਂ ਇਹਨੇ ਕਨਫਿਊਜ਼ ਬੰਦੇ ਨੇ ਕਦੀ ਭਾਜਪਾ ਨੇ ਕਦੀ ਕਾਂਗਰਸ ਨੇ 75 ਸਾਲਾਂ ਸਿੱਖਾਂ ਦਾ ਨੁਕਸਾਨ ਕਿਹਨੇ ਕੀਤਾ ਜੀ ਪੰਜਾਬ ਦਾ ਬੇੜਾ ਕਿਹਨੇ ਗਰ ਕੀਤਾ ਮੈਂ ਤਾਂ ਉਹਨਾਂ ਨੂੰ ਕਨਫਿਊਜ਼ ਕਹਿੰਦਾ ਕਿ ਜਿੰਨਾਂ ਨੇ ਬੇੜਾ ਗਰ ਕੀਤਾ ਉਹਨਾਂ ਨੇ ਤੁਸੀਂ ਤੋਂ ਦੇਖਦਾ ਯਾਰ ਕਦੀ ਮੋਦੀ ਨੂੰ ਭਾਬਾ ਕਹਿਣ ਦਾ ਵੀ ਤੇ ਕਦੀ ਕੈਪਟਨ ਨੂੰ ਕਹਿਣ ਦਾ ਲੋਕਾਂ ਨੂੰ ਕਹਿਣ ਦਾ ਵੀ ਮਿਲਦਾ ਉਹਨੂੰ ਪਤਾ ਤਾਂ ਦੱਸੋ ਸਾਨੂੰ ਮੈਨੂੰ ਤੇ ਇਹ ਲੀਡਰ ਦਾ ਇਹ ਪਦੋਂ ਲੱਗਾ ਵੀ ਕਿਹਦਾ ਕੀ ਹੈ ਇਹ ਕਰਦਾ ਕੀ ਜਾਂਦਾ ਇਹਦਾ ਡੰਡਾ ਕੀ ਹੈ ਨਾ ਕਾਂਗਰਸੀਆਂ ਨੂੰ ਪਤਾ ਵੀ ਇਹਦਾ ਡੰਡਾ ਕੀ ਉਹਨਾਂ ਨੂੰ ਪਤਾ ਵੀ ਇਹ ਜੋ ਪਿੱਛੇ ਲੈਕਸ ਦੇ ਉਦੋਂ ਪਤਾ ਕੀ ਕਰਦਾ ਹੁਣ ਵੀ ਕੀ ਕਰਦਾ ਸੋ ਮੈਨੂੰ ਲੱਗਦਾ ਕਿ ਸਿੱਧੂ ਸਾਹਿਬ ਕੰਫਿਊਜ਼ ਨੇ ਆਪਣੀ ਜ਼ਿੰਦਗੀ ਚ ਪਹਿਲਾਂ ਤਾਂ ਖੁਦੋਂ ਕਲੀਅਰ ਹੋ ਜੀ ਫਿਰ ਦੂਜਾ ਹਸਤੇ ਵੀ ਲਾਲਾ ਕਿਹਦੇ ਨਾਲ ਹੁੰਦਾ ਜੋਕ ਕਰ ਲਈਏ ਉਹਨਾਂ بڑے بڑے ਵੱਡੇ ਮੌਕੇ ਮਿਲੇ ਸਾਹਿਬ ਤਿੰਨਾਂ ਦਾ ਨਾ ਅੰਮ੍ਰਿਤਸਰ ਦੀਆਂ ਨੇ ਛੁੜ ਕੇ ਭਾਜਪੀ ਦੇ ਝੰਡੇ 'ਚ ਉਹਨਾਂ ਨੂੰ ਭੇਜਿਆ ਜਿਹੜੇ ਬੰਦੇ ਨੇ ਕੀਤਾ ਹੀ ਕੋਈ ਨਹੀਂ ਕਦੀ ਕਿਦੋਂ ਲੜ ਕੇ ਆ ਜਾਂਦਾ ਕਦੀ ਕਿਦੋਂ ਲੜ ਕੇ ਆ ਜਾਂਦਾ ਕਿੱਡਾ ਵੱਡਾ ਮਹਿਕਮਾ ਸੀਗਾ ਕੈਪਟਨ ਉਹਦਾ ਸਿੰਘ ਜੀ ਦੇ ਨਾਲ ਲੋਕਲ ਬਾਡੀ ਦਾ ਹੀ ਬੇਰੁਗਤਾ ਪਾਵਰ ਦਾ ਮਹਿਕਮਾ ਸੀਗਾ ਕੀ ਕੀਤਾ ਜੀ ਦੱਸੋ ਕੰਮ ਕੋਈ ਕਰਦੇ ਨਹੀਂ ਔਰ ਠੋਕੋ ਤਾੜੀ ਠੋਕੋ ਤਾੜੀ ਲੈ ਬਾਰੀ ਠੋਕੋ ਤਾੜੀ ਕੀਤਾ ਕਿ ਯਾਰ ਤੁਮ ਦੱਸਦੇ ਦੀ ਤਾੜੀ ਮਾਰ ਕੇ ਦੱਸ ਰਹਾ ਇੱਕ ਦਾ ਸਪਾਸਟ ਕੇ ਵੀ ਮੈਂ ਆ ਕੰਮ ਕੀਤਾ ਜੀ ਪੰਜਾਬ ਲਈ ਲੈ ਹੀ ਤਾੜੀ ਮਾਰਦਾ ਨਹੀਂ ਕੰਮ ਵੀ ਨਾ ਸਕੋ ਬੋਧਿਆ ਪੁੱਤਾਂ ਵੀ ਕੀਤਾ ਕੀ ਆ ਗੱਲਾਂ ਕਰੀ ਜਾਂਦਾ ਤੈਨੂੰ ਕੋਈ ਖੇ ਪੜਾਉਣਾ ਨਹੀਂ ਤੂੰ ਇਹ ਦੇਖ ਕੰਮ ਹੀ ਫਿਰਦਾ ਉਹ ਹੈ ਨਹੀਂ ਉੱਲੇ ਬੱਲੇ ਕੁਛ ਦੀਸਾਂ ਦੇ ਲੋਕ ਮੈਂ ਫੇਰ ਸਮਝੂਦ ਕਰ ਬਾਜੇ ਗਿੰਦੇ ਬਦਲ ਦਵਾ ਬੇ ਗਿੰਦੇ ਥੁੱਕਦਾ ਬੜੇ ਬਗੜਾ ਬੜਾ ਮਾਦੇ ਗਿੰਦੇ ਦੇ ਆ ਵੀ ਬੰਦਾ ਥੁੱਕਦਾ ਬੜੇ ਬਗੜਾ ਇਹ ਤਾਂ ਕਹਿੰਦੇ ਨਾ ਪੰਜਾਬੀ ਕਰਿਆ ਗਿਆ ਬੰਦਾ ਥੁੱਕਦਾ ਬੜੇ ਬਗਾਉਂਦਾ ਸਿੱਧੂ ਦਾ ਵੀ ਹਾਲ ਆ ਪਹਿਲਾਂ ਦਾਪੜਾ ਰਵਾ ਕਲੀਅਰ ਕਰ ਲੈ ਪਹਿਲਾਂ ਰਵਾ ਕਿਦੇ ਨਾਲ ਉਹ ਕਿਹੜੀ ਪਾਰਟੀ ਚ ਸਭ ਦੇਖਦੇ ਗੱਲ ਪਪਾਰਟੀ ਕਿਹੜੀ ਚੱਕੇ ਨੰਬਰ ਦਵਾਰ ਦੂਜੀ ਗੱਲ ਦੂਜੀ ਗੱਲ ਮੇਰਾ ਸਵਾਲ ਉਹਨਾਂ ਨੂੰ ਹੈ ਕਿ ਪਿਛਲੇ 50 ਸਾਲ ਪੰਜਾਬ ਦਾ ਬੇੜਾ ਕਿਨੇ ਕਰਤੀ ਤਾਂ ਪਹਿਲਾਂ ਇਹ ਕਲੀਅਰ ਕਰਨ ਸਦੂ